Mansa ਦੇ ਪਿੰਡ ਬਹਿਣੀਵਾਲ 'ਚ ਬੀਤੇ ਦਿਨੀ ਕਿੰਨੂ ਦੇ ਬਾਗ 'ਚੋਂ ਮਹਿਲਾ ਦੀ ਮਿਲੀ ਅੱਧਸੜੀ ਲਾਸ਼ ਦੇ ਮਾਮਲੇ ਨੂੰ Mansa ਪੁਲਿਸ ਨੇ ਸੁਲਝਾਉਂਦਿਆਂ ਮ੍ਰਿਤਕਾ ਦੀ ਸਹੇਲੀ ਤੇ ਉਸਦੇ ਪ੍ਰੇਮੀ ਨੂੰ ਹਿਰਾਸਤ 'ਚ ਲਿਆ। ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੰਦਰ ਕੌਰ ਨਾਮ ਦੀ ਜਨਾਨੀ ਦਾ ਕਤਲ ਕਰਕੇ ਅੱਧ ਸੜੀ ਲਾਸ਼ ਸਾਨੂੰ ਖੇਤ ਦੇ ਵਿੱਚੋਂ ਮਿਲੀ ਸੀਗੀ ਬਾਬੂ ਸਿੰਘ ਦੇ ਤੋਂ। ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 57 29 ਤਰੀਕ ਨੂੰ ਦਰਜ ਕੀਤਾ। ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਕ ਲੇਡੀਜ਼ ਕਰਮਜੀਤ ਕੌਰ ਵਾਸੀ ਬਹਿਣੀਵਾਲ ਤੇ ਇੱਕ ਬਾਣਾਵਾਲੀ ਦੇ ਵਿੱਚ ਲੇਬਰ ਦੇ ਤੌਰ ਤੇ ਕੰਮ ਕਰਦਾ ਯੂਪੀ ਦਾ ਕੁਸ਼ਲ ਕੁਮਾਰ ਸਿੰਘ son of Kamlesh Kumar, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ।
ਜਾਣਕਾਰੀ ਮੁਤਾਬਿਕ ਮਹਿਲਾ ਕਰਮਜੀਤ ਕੌਰ ਆਪਣੇ ਪ੍ਰੇਮੀ ਕੁਸ਼ਲ ਕੁਮਾਰ ਦੇ ਨਾਲ ਭੱਜਣਾ ਚਾਹੁੰਦੀ ਸੀ, ਜਿਸ ਦੇ ਚੱਲਦੇ ਲੋਕਾਂ ਅੱਗੇ ਖੁਦ ਨੂੰ ਮਰਿਆ ਸਾਬਤ ਕਰਨ ਦੇ ਲਈ ਕਰਮਜੀਤ ਕੌਰ ਨੇ 29 ਜੁਲਾਈ ਨੂੰ ਆਪਣੀ ਸਹੇਲੀ ਦਾ ਕਤਲ ਕਰ ਪਹਿਚਾਣ ਛੁਪਾਉਣ ਲਈ ਉਸ ਦੀ ਲਾਸ਼ ਨੂੰ ਸਾੜ ਦਿੱਤਾ ਸੀ। Mansa ਤੋਂ ਕੁਲਜੀਤ ਸਿੰਘ, Jagbani ਟੀਵੀ।